ਏ ਜੀ ਇੱਕ ਤੇ ਜਿਵੇਂ ਕਿ ਆਪ ਜੀ ਨੂੰ ਪਤਾ ਹੋਾ ਕਿ ਕੱਲ ਇਲੈਕਸ਼ਨ ਹੈ ਇਸ ਤੋਂ ਇਲਾਵਾ ਕ੍ਰਿਸਮਸ ਦਾ ਤਿਉਹਾਰ ਆ ਰਿਹਾ ਤੇ ਨਵਾਂ ਸਾਲ ਵੀ ਆ ਰਿਹਾ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜੀ ਆ ਰੇਲਵੇ ਸਟੇਸ਼ਨ ਬਾਸਟਾਡ ਤੇ ਹੋਰ ਭੀੜ ਭੜੱਕੇ ਵਾਲੀਆਂ ਥਾਵਾਂ ਮਾਰਕੀਟਾਂ ਦੀ ਚੈਕਿੰਗ ਕਰ ਰਹੇ ਆਂ ਐਂਟੀ ਸਬੋਟੇਜ ਟੀਮ ਇਹਦੇ ਵਿੱਚ ਸਾਡੇ ਨਾਲ ਕਾਫੀਸ਼ੈਂਟ ਫੋਰਸ ਆ ਐਸਓਜੀ ਆ ਏਆਰਪੀ ਆ ਜੀਆਰਪੀ ਆ ਤੇ ਰੇਲੇ ਪੁਲਿਸ ਨਾਲ ਡੌਗ ਸਕਾਡ ਆ ਇਹ ਅਸੀਂ ਜਿਹੜੀ ਆ ਸ਼ੱਕੀ ਪੁਰਸ਼ਾਂ ਦੀ ਤੇ ਸ਼ੱਕੀ ਚੀਜ਼ਾਂ ਦੀ ਕੋਈ ਬੈਗ ਵਗੈਰਾ ਉਹਦੇ ਵਿੱਚ ਕੋਈ ਜਿਹੜੀ ਆ ਉਹ ਕੋਈ ਅਨਕਲੇਮਡ ਨਾ ਹੋਵੇ ਇਹ ਅਸੀਂ ਚੈੱਕ ਕਰ ਰਹੇ ਹਾਂ ਕੋਈ ਸ਼ੱਕੀ ਵਿਅਕਤੀ ਹੈ ਸ਼ੱਕੀ ਵਸਤੂ ਵੀ ਸਰ ਆ ਕੋਈ ਕਾਪੂ ਨਹੀਂ ਫਿਲਹਾਲ ਜੀ ਕੋਈ ਅਸੀਂ ਕਾਫੀ ਸ਼ੱਕੀ ਵਿਅਕਤੀ ਚੈੱਕ ਕੀਤੇ ਆ ਉਹਨਾਂ ਦੀ ਪਰਸਨਲ ਸਰਚ ਵੀ ਕੀਤੀ ਆ ਉਹਨਾਂ ਦੇ ਬੈਗ ਵਗੈਰਾ ਵੀ ਚੈੱਕ ਕੀਤੇ ਆ ਫਿਲਹਾਲ ਸਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਕੋ ਛੱਕੀ ਚੀਜ਼ ਆ ਉਹ ਨਹੀਂ ਮਿਲੀ ਸਰ ਲਗਰਦਾਰ ਤਬਾਕੇ ਦੀ ਹੋ ਰਹੀ ਹੈ ਸਰ ਉਸ ਦਾ ਕੋਈ ਥ੍ਰੈਟ ਸ਼ੂਟ ਨਹੀਂ ਸਟੇਸ਼ਨ ਉੱਤੇ ਨਹੀਂ ਸਟੇਸ਼ਨ ਤੇ ਫਿਰ ਹਾਲ ਕੋਈ ਥ੍ਰੈਟ ਨਹੀਂ ਪਰ ਅਸੀਂ ਇhtiyad ਵਜੋਂ ਇਹ ਚੈੱਕ ਕਰ ਰਹੇ ਹਾਂ ਸ਼ਰਾਰਤ ਨਾ ਕੀ ਹੈ ਜੀ ਸ਼ਰਾਰਤੀ ਅਨਸਰਾਂ ਸ਼ਰਾਰਤੀ ਅਨਸਰਾਂ ਤਾੜਨਾ ਵਾ ਕਿ ਉਹ ਜਿਹੜਾ ਵਾ ਉਹ ਮੁੱਖ ਧਾਰਾ ਦੇ ਵਿੱਚ ਆਉਣ ਇਹੋ ਜਿਹੇ ਸ਼ਰਾਰਤਾ ਨਾ ਕਰਨ ਨਹੀਂ ਤੇ ਉਹਨਾਂ ਦੇ ਖਿਲਾਫ ਸਖਤ ਕਸ ਲੈ ਆ ਜਾਏ